ਹਾਂਜੀ, ਸਤਿ ਸ੍ਰੀ ਅਕਾਲ, ਨਮਸਤੇ ਐਂਡ ਆਦਾਬ ਜੀ। Welcome to my new vlog. ਤੇ ਅੱਜ ਦਾ ਵਲੌਗ ਬਹੁਤ ਹੀ ਖਾਸ ਤੇ ਸਪੈਸ਼ਲ ਵਾ। ਅੱਜ ਦੇ ਵਲੌਗ ਵਿੱਚ ਤੁਹਾਨੂੰ ਆਪਾਂ ਇੱਕ ਇਦਾਂ ਦੇ ਗੁਰਦੁਆਰਾ ਸਾਹਿਬ ਲੈ ਕੇ ਚੱਲੇ ਆ ਜਿੱਥੋਂ ਦੀਆਂ ਕੰਧਾਂ ਝੂਲਦੀਆਂ ਨੇ, ਤੇ ਉਸ ਗੁਰਦੁਆਰੇ ਦਾ ਨਿਰਮਾਣ ਕਰਵਾਇਆ ਸੀ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ। ਤੇ ਇਹ ਗੁਰਦੁਆਰਾ ਪੈਂਦਾ ਜੀ ਤਰਨਤਾਰਨ ਡਿਸਟ੍ਰਿਕਟ ਤੇ ਠੱਠਾ ਪਿੰਡ ਹੈਗਾ, ਉੱਥੇ ਗੁਰਦੁਆਰਾ ਪੈਂਦਾ। ਤੇ ਬਹੁਤਾ ਟਾਈਮ ਵੇਸਟ ਕਰਦੇ ਨਾ ਹੋਏ, ਚਲੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਉੱਥੋਂ ਦਾ ਇਤਿਹਾਸ ਦੱਸਦੇ ਹਾਂ ਕਿ ਕਿੱਦਾਂ ਝੂਲਦੀਆਂ ਨੇ ਕੰਧਾਂ। ਤੇ ਚਲੋ ਮਿਲਦੇ ਆ ਜੀ। ਤੇ ਆ ਆ ਜੀ ਤਰਨਤਾਰਨ ਰੋਡ, ਤਾਂ ਇੱਥੋਂ ਆਪਾਂ ਸੱਜੇ ਹੋਣਾ ਜੀ, ਠੱਠੀ ਖਾਰਾ ਪਿੰਡ ਪੈਣਾ ਜੀ। ਤੇ ਠੱਠੀ ਖਾਰੇ ਤੋਂ ਘੱਟੋ ਘੱਟ ਨਹੀਂ ਦੋ ਕਿਲੋਮੀਟਰ ਦੀ ਦੂਰੀ ਤੇ ਹੈਗਾ ਜੀ ਗੁਰਦੁਆਰਾ ਸਾਹਿਬ। ਤੇ ਚਲੋ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ, ਤੇ ਤੁਹਾਨੂੰ ਸਾਰਿਆਂ ਨੂੰ ਵੀ ਕਰਵਾਉਂਦੇ ਆ, ਜਿਹੜਾ ਵੀਰ ਭਰਾ ਸਾਡਾ ਵੀਡੀਓ ਦੇਖ ਰਹੇ ਨੇ ਜਿਹੜੇ, ਤੇ ਉਹਨਾਂ ਨੂੰ ਵੀ ਦਰਸ਼ਨ ਕਰਵਾਉਂਦੇ ਆ। ਹਾਂਜੀ, ਤੇ ਇਹ ਆ ਜੀ ਗੁਰਦੁਆਰਾ ਝੂਲਣੇ ਸਾਹਿਬ ਗੁਰਦੁਆਰਾ। ਤੇ ਇੱਥੋਂ ਦੇ ਚਲੋ ਦਰਸ਼ਨ ਕਰਵਾਉਂਦੇ ਆ ਤੁਹਾਨੂੰ ਸਾਰਿਆਂ ਨੂੰ, ਤਾਂ ਇੱਥੋਂ ਦੇ ਇਤਿਹਾਸ ਬਾਰੇ ਵੀ ਪੁੱਛਦੇ ਆ ਕਿਸੇ ਨੂੰ ਇੱਥੋਂ ਦਾ ਇਤਿਹਾਸ ਕੀ ਆ, ਤੇ ਨਾਲੇ ਇੱਥੋਂ ਦੀਆਂ ਕੰਧਾਂ ਵੀ ਝੂਲਦੀਆਂ ਨੇ, ਉਹਦੇ ਵੀ ਦਰਸ਼ਨ ਕਰਵਾਉਂਦੇ ਆ ਤੁਹਾਨੂੰ। ਇਹ ਆ ਜੀ ਉਹ ਦਰਖਤ, ਕਹਿੰਦੇ ਇਸ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਬਾਬਾ ਬੁੱਢਾ ਸਾਹਿਬ ਜੀ ਅਤੇ ਮਾਤਾ ਗੰਗਾ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਮਿਲਾਪ ਵਾਸਤੇ ਆਏ ਸਨ। ਇਸ ਜੰਡ ਤੇ ਘੋੜੇ ਬੰਨੇ ਸਨ ਤੇ ਬਹੁਤ ਹੀ ਪੁਰਾਤਨ ਪੇੜ ਵਾ। ਹਾਂਜੀ ਸਾਧ ਸੰਗਤ ਜੀ, ਕਰੋ ਜੀ ਝੂਲਣੇ ਮਹਿਲ ਦੇ ਦਰਸ਼ਨ। ਤੇ ਇਸ ਗੁਰਦੁਆਰੇ ਨੂੰ ਦੁੱਖ ਨਿਵਾਰਨ ਸਾਹਿਬ ਵੀ ਕਿਹਾ ਜਾਂਦਾ ਵਾ। ਬਈ ਆਹ ਜਿਹੜੀ ਝੂਲਣੇ ਸਾਹਿਬ ਕੰਧ ਹੈਗੀ ਹੈ, ਘੱਟੋ ਘੱਟ ਨਹੀਂ ਪੰਜ ਸੌ ਸਾਲ ਪੁਰਾਣੀ ਕੰਧ ਵਾ, ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਨਿਰਮਾਣ ਕਰਵਾਇਆ ਸੀ ਇਸ ਕੰਧ ਦਾ। ਤੇ ਜਿਹੜੇ ਵੀ ਸੰਗਤਾਂ ਇੱਥੇ ਅਰਦਾਸ ਕਰਦੀਆਂ ਨੇ ਤੇ ਜਿੰਨੇ ਉਹਨਾਂ ਦੇ ਦੁੱਖ ਦਰਦ ਨੇ ਸਾਰੇ ਦੂਰ ਹੁੰਦੇ ਨੇ। ਤੇ ਜਿਹੜੀਆਂ ਆਪਣੇ ਜਿਹੜੇ ਟੂਰਿਸਟ ਆਉਂਦੇ ਨੇ, ਜਿਹੜੀਆਂ ਸੰਗਤਾਂ ਆਉਂਦੀਆਂ ਨੇ, ਤੇ ਉਹ ਜ਼ਰੂਰ ਇਸ ਜਗ੍ਹਾ ਤੇ ਵਿਜ਼ਿਟ ਜ਼ਰੂਰ ਕਰੋ। ਇਹ ਬਹੁਤ ਹੀ ਪੁਰਾਤਨ ਗੁਰਦੁਆਰਾ ਸਾਹਿਬ ਹੈ। ਇਹ ਜੀ ਸੰਗਤਾਂ ਜਦੋਂ ਜਦੋਂ ਵੀ ਆਉਂਦੀਆਂ ਨੇ ਅੰਮ੍ਰਿਤਸਰ ਦਰਸ਼ਨ ਕਰਦੇ ਨੇ ਦਰਬਾਰ ਸਾਹਿਬ ਦੇ, ਤੇ ਇਸ ਜਗ੍ਹਾ ਤੇ ਜ਼ਰੂਰ ਆਇਆ ਕਰੋ। ਇਹ ਸਿਰਫ ਤੇ ਵੀਹ ਕਿਲੋਮੀਟਰ ਦੀ ਦੂਰੀ ਤੇ ਹੈ ਗੁਰਦੁਆਰਾ ਸਾਹਿਬ ਵਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਸ ਸਥਾਨ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਤ ਸਾਲ ਸੱਤ ਮਹੀਨੇ ਸੱਤ ਦਿਨ ਇਸ ਸਥਾਨ ਤੇ ਰਹੇ। ਉਹ ਟਾਈਮ ਤੇ ਰਹੇ ਜਦੋਂ ਤਰਨਤਾਰਨ ਸਾਹਿਬ ਕਾਰ ਸੇਵਾ ਕਰਾਇਆ ਕਰਦੇ ਸੀ ਦਰਬਾਰ ਸਾਹਿਬ ਦੀ ਸਰੋਵਰ ਦੀ। ਗੁਰੂ ਅਰਜਨ ਦੇਵ ਦੇ ਪੁੱਤਰ ਗੁਰੂ ਹਰਗੋਬਿੰਦ ਪਾਤਸ਼ਾਹ ਛੋਟੀ ਵਸਤੂ ਵਿੱਚ ਬਾਬੇ ਬੁੱਢੇ ਪਾਸ ਪੜ੍ਹਿਆ ਕਰਦੇ ਸੀ। ਇੱਕ ਦਿਨ ਬਾਬੇ ਬੁੱਢੇ ਸਾਹਿਬ ਨੂੰ ਕਹਿੰਦੇ ਆ, ਬਾਬਾ ਜੀ ਪੰਜ ਸਾਲ ਹੋ ਗਏ ਪਿਤਾ ਨੂੰ ਮਿਲਿਆ ਨੂੰ, ਪਿਤਾ ਦੇ ਦਰਸ਼ਨਾਂ ਨੂੰ ਜੀ ਕਰਦਾ, ਕਿਹੜੇ ਸਥਾਨ ਤੇ ਦਰਸ਼ਨ ਹੋਣਗੇ? ਬਾਬਾ ਬੁੱਢਾ ਜੀ ਕਹਿੰਦੇ, ਜੇ ਇਸ ਟਾਈਮ ਚੱਲ ਗਏ ਦੁਪਹਿਰ ਵੇਲੇ ਤੇ ਤਰਨਤਾਰਨ ਸਾਹਿਬ ਮਿਲਣਗੇ, ਕਾਰ ਸੇਵਾ ਕਰਾਉਂਦੇ ਦਰਬਾਰ ਸਾਹਿਬ ਦੀ ਸਰੋਵਰ ਤੇ। ਜੇ ਅੰਮ੍ਰਿਤ ਵੇਲੇ ਚੱਲ ਗਏ ਪਿੰਡ ਠੱਠੀ ਖਾਰੇ ਮਿਲਣਗੇ। ਅੰਮ੍ਰਿਤ ਵੇਲੇ ਬਾਬਾ ਬੁੱਢਾ ਜੀ, ਮਾਤਾ ਗੰਗਾ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਅੰਮ੍ਰਿਤ ਵੇਲੇ ਇਸ ਸਥਾਨ ਤੇ ਲੈ ਕੇ ਆਏ। ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠੇ ਆ, ਕਥਾ ਕੀਰਤਨ ਕਰਨ ਰਹੇ ਆ, ਸੰਗਤਾਂ ਬੈਠੀਆਂ ਸੁਣਦੀਆਂ। ਜਦੋਂ ਗੁਰੂ ਅਰਜਨ ਦੇਵ ਨੇ ਆਪਣੇ ਪੁੱਤਰ ਨੂੰ ਵੇਖਿਆ, ਨਾਲ ਮਾਤਾ ਗੰਗਾ ਜੀ, ਨਾਲ ਬਾਬਾ ਬੁੱਢਾ ਜੀ, ਵੇਖ ਕੇ ਬਹੁਤ ਖੁਸ਼ ਹੋਏ। ਸੰਗਤ ਵਿੱਚੋਂ ਉੱਠ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਜੱਫੀ ਵਿੱਚ ਲੈ ਕੇ ਤੇਰਾਂ ਵਰ ਦਿੱਤੇ, ਦੋ ਪੀਲੇ ਚੋਲੇ ਦੇ ਵਿੱਚ ਸਭ ਤਿਆਰ ਕਰਾਏ। ਉਹਨਾਂ ਆਖਿਆ, ਪੁੱਤਰਾ ਜਿਸ ਤਰ੍ਹਾਂ ਤੇਰੇ ਮਿਲਿਆ ਸਾਡੇ ਸੀਨੇ ਠੰਡ ਪਈ ਆ, ਇਸ ਸਥਾਨ ਤੇ ਆਈ ਸਾਧ ਸੰਗਤ ਦੇ ਦੁੱਖ ਕੱਟੇ ਜਾਣਗੇ, ਪੁੱਤਰਾਂ ਵਾਲਿਆਂ ਨੂੰ ਪੁੱਤਰਾਂ ਦੀਆਂ ਦਾਤਾਂ ਮਿਲਣਗੀਆਂ, ਵਿਛੜਿਆਂ ਦੇ ਮਿਲਾਪ ਹੋਣਗੇ। ਇਹ ਗੁਰਦੁਆਰੇ ਦਾ ਨਾਂ ਹੀ ਝੂਖੜਵਾਰ ਝੂਲਣੇ ਮਹਿਲ। ਅੰਮ੍ਰਿਤਸਰ ਸਾਹਿਬ ਤੋਂ ਆਣ ਕੇ ਤੋਂ ਕੋਹੜੇ ਬੈਠੇ ਮਹਾਰਾਜ ਦੀ ਹਜ਼ੂਰੀ 'ਚ। ਉਹਨਾਂ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ ਤੁਸੀਂ ਦੁਖੀਆਂ ਦੇ ਦੁੱਖ ਦੂਰ ਕਰਦੇ, ਸਾਡਾ ਕੋਹੜ ਦੂਰ ਕਰੋ, ਅਸੀਂ ਬੜੇ ਪਛੜੇ ਹਾਂ, ਇਸ ਸਰੋਵਰ ਨੂੰ ਕੱਚੀ ਢਾਬ ਸੀ। ਗੁਰੂ ਅਰਜਨ ਦੇਵ ਜੀ ਕੋਹੜਿਆਂ ਨੂੰ ਕਹਿੰਦੇ, ਪੰਜ ਐਤਵਾਰ ਇਸ ਸਰੋਵਰ ਇਸ਼ਨਾਨ ਕਰੋ, ਪੰਜ ਐਤਵਾਰ ਮਹਾਰਾਜ ਦੀ ਹਜ਼ੂਰੀ 'ਚ ਨਮਸਕਾਰਾਂ ਕਰੋ। ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਗੁਰੂ ਸਾਹਿਬ ਨੇ ਕੋਹੜੇ ਰਾਜੀ ਕੀਤੇ। ਸਾਹ ਆਵੇ ਕਿ ਨਾ ਹੀ ਆਵੇ, ਇਸ ਸਥਾਨ ਤੇ ਗੁਰੂ ਸਾਹਿਬ ਦੇ ਮਹਿਲ ਰਹਿੰਦੀ ਦੁਨੀਆ ਤਾਈਂ ਝੂਲਣਗੇ। ਜਿਹੜੀਆਂ ਸੰਗਤਾਂ ਇਸ ਸਥਾਨ ਤੇ ਆਉਣਗੀਆਂ, ਮੂੰਹੋਂ ਮੰਗੀਆਂ ਮੁਰਾਦਾਂ ਪਾਉਣਗੀਆਂ। ਇਸ ਸਥਾਨ ਦੀ ਸੇਵਾ ਸ੍ਰੀ ਮਾਨ ਸੰਤ ਬਾਬਾ ਖੜਕ ਸਿੰਘ ਜੀ ਬਾਬੇ ਬੁੱਢੇ ਸਾਹਿਬ ਵਾਲੇ, ਉਹਨਾਂ ਤੋਂ ਵਸਾਏ ਸ੍ਰੀ ਮਾਨ ਸੰਤ ਬਾਬਾ ਚਰਨ ਸਿੰਘ ਜੀ, ਉਹਨਾਂ ਦੇ ਪੁੱਤਰ ਬਾਬਾ ਹੀਰਾ ਸਿੰਘ ਸੇਵਾ ਕਰਾ ਰਹੇ ਝੂਲਣੇ ਮਹਿਲਾਂ ਦੀ। ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਤੁਹਾਡੀ ਸ਼ਰਧਾ ਸੇਵਾ ਦੀ ਗੋਲਕ 'ਚ ਤਿਲ ਫੁੱਲ ਪਾ ਕੇ ਮਹਿਲਾਂ ਤੋਂ ਉੱਤੇ ਲੈ ਕੇ ਲੰਗਰ ਤੋਂ ਜਲ ਪਾਣੀ ਛਕ ਕੇ ਜਾਣਾ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਜੀ।
ਫਤਿਹ।
ਆ ਜਿਹੜੀ ਸਾਹਮਣੇ ਚੀਜ਼ ਹੈ ਨਾ, ਆ ਚੱਕੀ ਗਈ ਹੈ। ਇਹ ਪੁਰਾਣੇ ਟਾਈਮਾਂ ਤੇ ਚੱਕੀ ਨਹੀਂ ਜਿਹੜੀ ਪੀਸਦੇ ਸੀ, ਉਹ ਹੈਗੀ ਹੈ। ਮਤਲਬ ਕਿ ਹਜੇ ਵੀ ਇਤਿਹਾਸ ਸਾਂਭੇ ਹੋਏ ਆ ਵਾਲੇ। ਆ ਪੁਰਾਤਨ ਟਾਈਪ ਜਿਹੜੀ ਚੱਕੀ ਹੁੰਦੀ ਸੀ ਉਹ ਹੈ। ਤੇ ਚਲੋ ਆਪਾਂ ਹੁਣ ਕਰਦੇ ਆਂ ਦਰਸ਼ਨ। ਇਹ ਛੋਟੀਆਂ ਛੋਟੀਆਂ ਪੌੜੀਆਂ ਨੇ, ਪੁਰਾਤਨ ਟਾਈਪ ਦੀਆਂ ਬਣੀਆਂ ਹੋਈਆਂ ਜਿਹੜੀਆਂ। ਵਾਹਿਗੁਰੂ। ਹਜੇ ਤੇ ਅਰਦਾਸ ਹੋਣੀ ਹੈ, ਫਿਰ ਉਸ ਤੋਂ ਬਾਅਦ ਮਹਿਸੂਸ ਕਰਿਓ ਅੱਖਾਂ ਬੰਦ ਕਰਕੇ। ਹੋਈਆਂ ਮਹਿਸੂਸ ਜੀ? ਤੇ ਅੱਜ ਦਾ ਵਲੋਗ ਆਪਾਂ ਇੱਥੇ ਫਿਨਿਸ਼ ਕਰਦੇ ਆਂ ਤੇ ਮਿਲਦੇ ਆਂ ਹੁਣ ਜੀ ਨੈਕਸਟ ਵਲੋਗ 'ਚ। ਤੇ ਜਿਹੜੇ ਵੀ ਟੂਰਿਸਟ ਆਉਂਦੇ ਨੇ ਅੰਮ੍ਰਿਤਸਰ ਦਰਸ਼ਨ ਕਰਨ, ਤੇ ਇੱਥੇ ਜ਼ਰੂਰ ਵਿਜ਼ਿਟ ਕਰਨ, ਤੇ ਸਿਰਫ ਵੀਹ ਕਿਲੋਮੀਟਰ ਦੀ ਦੂਰੀ ਤੇ ਹੈ ਗੁਰਦੁਆਰਾ। ਤੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਮਿਲਦੇ ਆਂ ਜੀ ਹੁਣ ਨੈਕਸਟ ਵਲੋਗ 'ਚ।